ਉਹ ਵੀ ਐਸਾ ਸਮਾਂ ਕਿ ਜਿਹੜਾ ਅਸੀਂ ਕਦੇ ਸੋਚਿਆ ਨਹੀਂ ਸੀ, ਨਾ ਕਦੇ ਦਿਮਾਗ 'ਚ ਇਹੋ ਜਿਹੀ ਗੱਲ ਸੀ ਕਿ ਇਹ ਵੀ ਹੋ ਸਕਦਾ ਹੈ। ਮੇਰੇ ਬਹੁਤ ਹੀ ਰਿਸਪੈਕਟਡ, ਬੜੇ ਪਿਆਰੇ DR HARI SINGH ਜੀ, ਜਿਨ੍ਹਾਂ ਦੀ ਮੁਹੱਬਤ ਸਦਕਾ ਅੱਜ ਅਸੀਂ ਸਾਰੇ ਇਕੱਠੇ ਬੈਠੇ ਹਾਂ, ਇੱਕ ਦੁੱਖ ਲੈ ਕੇ ਮਨ ਦੇ ਵਿੱਚ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਮੇਰੇ ਤੋਂ ਪਹਿਲਾਂ ਜਰਨੈਲ ਨੰਗਲ ਜੀ ਨੇ ਤੇ ਸਾਡੇ ਮਾਨਯੋਗ ਮਾਸਟਰ ਜੀ ਨੇ ਬਹੁਤ ਹੀ ਅੱਛਾ ਬੋਲਿਆ, ਬਹੁਤ ਹੀ ਆਲਾ ਦਰਜੇ ਦੀਆਂ ਉਹ ਗੱਲਾਂ ਸਾਨੂੰ ਦੱਸੀਆਂ ਜਿਹੜੀਆਂ ਸੁਣ ਕੇ ਸਾਡੇ ਮਨ ਦੇ ਵਿੱਚੋਂ ਇਹ ਵਹਿਮ ਤੇ ਦੂਰ ਹੋ ਜਾਂਦਾ ਹੈ ਕਿ ਬੈਠੇ ਕਿਸੇ ਨੇ ਵੀ ਨਹੀਂ ਰਹਿਣਾ ਤੇ ਜਗਤ ਜਿਹੜਾ ਮੁਸਾਫਿਰ ਖਾਨਾ ਹੀ ਹੈ, ਜਿੱਥੇ ਜਿਹਦਾ ਸਟੇਸ਼ਨ ਆ ਗਿਆ ਉੱਥੇ ਉਤਰ ਹੀ ਜਾਣਾ। ਜੇ ਮੈਂ ਗੱਲ ਕਰਾਂ DR ਹਰੀ ਜੀ ਦੀ, ਕੁਝ ਲੋਕ ਦੁਨੀਆ ਦੇ ਵਿੱਚ ਮੁਹੱਬਤ ਵੰਡਣ ਵਾਸਤੇ, ਭਲਾ ਕਰਨ ਵਾਸਤੇ, ਚੰਗੇ ਸਮਾਜ ਸੇਵੀ ਬਣਨ ਦੇ ਵਾਸਤੇ ਹੀ ਪੈਦਾ ਹੁੰਦੇ ਨੇ। ਅੱਜ ਬੇਸ਼ੱਕ ਸਾਡੇ ਵਿੱਚ ਉਹ ਨਹੀਂ ਹੈਗੇ, ਪਰ ਉਹਨਾਂ ਦਾ ਹੱਸਦਾ ਹੋਇਆ ਉਹ ਚਿਹਰਾ, ਉਹਨਾਂ ਦੀਆਂ ਮੁਹੱਬਤ ਭਰੀਆਂ ਗੱਲਾਂ, ਉਹਨਾਂ ਦੇ ਉਹ ਸਮਾਜ ਸੇਵਕ ਜਿਹੜੇ ਕੰਮ ਸੀਗੇ, ਉਹ ਅਸੀਂ ਹਮੇਸ਼ਾ ਯਾਦ ਰੱਖਾਂਗੇ, ਆਪਣੇ ਮਨ ਦੇ ਵਿੱਚ ਰੱਖਾਂਗੇ ਉਹਨਾਂ ਗੱਲਾਂ ਨੂੰ। ਕੁਝ ਲੋਕ ਹੁੰਦੇ ਨੇ ਜਿਹੜੇ ਦੁਨੀਆ ਤੇ ਆਏ ਤੇ ਚਲੇ ਗਏ, ਨਾ ਉਹਨਾਂ ਦੀ ਕੋਈ ਯਾਦ ਹੁੰਦੀ ਹੈ, ਨਾ ਕੋਈ ਉਹਨਾਂ ਨੇ ਮੁਹੱਬਤ ਵੰਡੀ ਹੁੰਦੀ ਹੈ, ਨਾ ਕਿਸੇ ਨੂੰ ਮਿਲੇ ਹੁੰਦੇ ਨੇ। ਪਰ DR HARI SINGH ਜੀ ਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਮੈਂ ਤੁਹਾਨੂੰ ਗਿਣਾਵਾਂ ਕਿ ਇੰਨੀ ਮੁਹੱਬਤ ਉਹਨਾਂ ਨੇ ਪਾਈ ਹੈ, ਜਾਂ ਤਾਂ ਸੰਸਕਾਰ ਉਹਨਾਂ ਦੇ ਏਦਾਂ ਦੇ ਸੀ, ਜਾਂ ਫਿਰ ਰੱਬ ਵੱਲੋਂ ਹੀ ਉਹਨਾਂ ਤੇ ਇੰਨੀ ਬਖਸ਼ਿਸ਼ ਸੀ ਕਿ ਜਿੱਥੇ ਵੀ ਮਿਲਣਾ, ਜਿੱਥੇ ਵੀ ਖੜੇ ਹੋਣਾ, ਉਹ ਹਮੇਸ਼ਾ ਸਭ ਨੂੰ ਯਾਦ ਰੱਖਦੇ ਸੀ। ਉਹਨਾਂ ਦਾ ਸ਼ੁਮਾਰ ਪੋਲਿਟਿਕਸ ਦੀ ਦੁਨੀਆ ਦੇ ਵਿੱਚ, ਉਹਨਾਂ ਦਾ ਸ਼ੁਮਾਰ ਸੰਗੀਤਕਾਰਾਂ ਦੀ ਦੁਨੀਆ ਦੇ ਵਿੱਚ, ਉਹਨਾਂ ਦਾ ਸ਼ੁਮਾਰ ਡਾਕਟਰਾਂ ਦੀ ਦੁਨੀਆ ਦੇ ਵਿੱਚ, ਉਹਨਾਂ ਦਾ ਸ਼ੁਮਾਰ ਅਮੀਰਾਂ ਦੀ ਦੁਨੀਆ ਦੇ ਵਿੱਚ, ਉਹਨਾਂ ਦਾ ਸ਼ੁਮਾਰ ਗਰੀਬਾਂ ਦੀ ਦੁਨੀਆ ਦੇ ਵਿੱਚ। ਹਰ ਥਾਂ ਤੇ ਡਾਕਟਰ ਹਰੀ ਜੀ ਨੂੰ ਯਾਦ ਕੀਤਾ ਜਾ ਰਿਹਾ ਅੱਜ। ਹਰ ਥਾਂ ਤੇ ਉਹਨਾਂ ਨੂੰ ਇੱਕ ਉਦਾਸੀ ਵਾਲੀ ਜਿਹੜੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਚਾਹੇ ਉਹ ਇੱਥੇ ਬੈਠੇ ਨੇ, ਚਾਹੇ ਉਹ ਕਿਤੇ ਵਿਦੇਸ਼ 'ਚ ਬੈਠੇ ਨੇ, ਜਿੱਥੇ ਵੀ ਉਹਨਾਂ ਦੀ ਨੇਕੀ ਦਾ ਜਾਂ ਉਹਨਾਂ ਦੀ ਮੁਹੱਬਤ ਦਾ ਕਿਤੇ ਆਵਾਜ਼ ਪਹੁੰਚੀ ਹੈ ਤਾਂ ਉਹਨਾਂ ਨੂੰ ਸਾਰੇ ਯਾਦ ਕਰ ਰਹੇ ਨੇ ਇਸ ਵੇਲੇ। ਮੈਂ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਸਾਡੇ ਭਰਾ ਨੂੰ ਜੰਨਤਾਂ ਨਸੀਬ ਹੋਣ, ਬਹਿਸ਼ਤਾਂ ਨਸੀਬ ਹੋਣ। ਜੇ ਉਹਨਾਂ ਦੀ ਨੇਕੀਆਂ ਦੇ ਫਲ ਲਾਈਏ ਤੇ ਅੰਬਾਰ ਲੱਗੇ ਹੋਏ ਨੇ, ਢੇਰ ਲੱਗੇ ਹੋਏ ਨੇ ਉਹਨਾਂ ਦੀ ਨੇਕੀਆਂ ਦੇ, ਚੰਗੇ ਕੰਮਾਂ ਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰ ਸਾਹਿਬਾਂ ਉਹਨਾਂ ਨੂੰ ਹਮੇਸ਼ਾ ਆਪਣੀ ਨਿੱਘੀ ਗੋਦ ਦੇ ਵਿੱਚ ਰੱਖਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਪਰਿਵਾਰ ਦੇ ਉੱਤੇ ਪਰਮਾਤਮਾ ਅਕਾਲ ਪੁਰਖ ਹਮੇਸ਼ਾ ਆਪਣੀ ਛਤਰ ਛਾਇਆ ਰੱਖੇ। ਇਸ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਹੀ ਹਾਂ। ਤਾਂ ਜ਼ਿੰਦਗੀ ਤੱਕ ਇਹ ਪ੍ਰੋਮਿਸ ਕਰਦੇ ਹਾਂ ਕਿ ਜਦੋਂ ਵੀ ਕਿਤੇ ਸਾਡੀ ਜ਼ਰੂਰਤ ਪਵੇ, ਅਸੀਂ ਹਮੇਸ਼ਾ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਮਾਲਕ ਜਿੰਨੇ ਵੀ ਇੱਥੇ ਸੱਜਣ ਆਏ ਆ, ਉਹਨਾਂ ਦੀ ਅਰਦਾਸ ਕਰਨ ਵਾਸਤੇ, ਹਰ ਕਿਸੇ ਦੀ ਅਰਦਾਸ ਮਨਜ਼ੂਰ ਹੋਵੇ, ਹਰ ਕਿਸੇ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਮਾਲਕ ਨੇ ਜੋ ਸਵਾਸਾਂ ਦੀ ਪੂੰਜੀ ਡਾਕਟਰ ਹਰੀ ਸਿੰਘ ਜੀ ਨੂੰ ਬਖਸ਼ੀ ਸੀ, ਉਹ ਪੂਰੀ ਕਰਕੇ ਇਸ ਦੁਨੀਆ ਦੇ ਉੱਤੋਂ ਅਕਾਲ ਚਲਾਣਾ ਕਰ ਗਏ ਨੇ। ਸਾਡੀਆਂ ਅਰਦਾਸਾਂ ਹੀ ਉਹਨਾਂ ਦੇ ਕੰਮ ਆਉਣੀਆਂ। ਉਹਨਾਂ ਦੀ ਜਿਹੜੀ ਰੂਹ ਹੈ, ਉਹ ਸਾਨੂੰ ਇਹੀ ਦੇਖ ਰਹੀ ਹੈ ਕਿ ਕੌਣ ਮੇਰੇ ਲਈ ਕਿਹੋ ਜਿਹੀ ਅਰਦਾਸ, ਕਿਹੋ ਜਿਹਾ ਮਨ ਦੇ ਵਿੱਚ ਸਾਡੇ ਲਈ, ਮੇਰੇ ਲਈ ਲੈ ਕੇ ਬੈਠਾ ਹੋਇਆ ਹੈ। ਸੋ ਜ਼ਰੂਰ ਸਾਰੇ ਜਾਣੇ ਸੱਚੇ ਮਨ ਦੇ ਨਾਲ ਇਸ ਭਲੀ ਰੂਹ ਲਈ ਅਰਦਾਸ ਬੇਨਤੀ ਕਰਿਓ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ, ਆਪਣੀ ਨਿੱਘੀ ਗੋਦ ਦੇ ਵਿੱਚ ਨਿਵਾਜ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।